ਚਾਹੇ ਤੁਹਾਡੇ ਲੇਖ ਕਿੰਨੇ ਵੀ ਮਾੜੇ ਹੋਣ, ਚਾਹੇ ਤੁਹਾਡੇ ਲੇਖ ਕਿਸੇ ਨੇ ਵੀ ਬੰਨੇ ਹੋਣ ਤੇ ਤੁਹਾਡੇ ਲੇਖ ਬੰਨਿਆਂ ਨੂੰ ਚਾਹੇ ਕਿੰਨਾ ਵੀ ਸਮਾਂ ਹੋ ਗਿਆ ਹੋਵੇ, ਅੱਜ ਮੈਂ ਜੋ ਤੁਹਾਨੂੰ Peera di niyaz ਦੱਸੂਗਾ, ਉਹਦੇ ਨਾਲ ਤੁਹਾਡੇ ਬੰਦ ਪਏ ਲੇਖ ਵੀ ਖੁੱਲ ਜਾਣਗੇ। ਅੱਜ ਤੁਸੀਂ ਲੋਕਾਂ ਵੱਲ ਵੇਖ ਕੇ ਕਹਿੰਦੇ ਹੋ ਕਿ ਉਹ ਕਿੰਨਾ ਲੱਕੀ ਹੈ, ਉਹਦੇ ਕੋਲੇ ਸਭ ਕੁਝ ਹੈ, ਉਹਦਾ ਹਰ ਇੱਕ ਕੰਮ ਬਣ ਜਾਂਦਾ ਹੈ। ਫਿਰ ਲੋਕ ਤੁਹਾਡੇ ਵੱਲ ਵੇਖ ਕੇ ਇਹ ਗੱਲ ਕਹਿਣਗੇ ਕਿ ਇਹ ਕਿੰਨਾ ਲੱਕੀ ਹੈ, ਇਹਦਾ ਕੋਈ ਵੀ ਕੰਮ ਨਹੀਂ ਅੜਦਾ। ਇਸ ਨਿਆਜ਼ ਦੀ ਖਾਸ ਗੱਲ ਇਹ ਹੈ ਕਿ ਪਹਿਲੇ veervar ਤੋਂ ਹੀ ਇਹ ਆਪਣਾ ਅਸਰ ਦਿਖਾ ਦੇਗੀ, ਤੁਹਾਡੇ ਘਰ ਦੇ ਵਿੱਚ ਬਰਕਤ ਆਉਣ ਲੱਗ ਜੇਗੀ। ਬਸ ਤੁਸੀਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਵੇ ਕਿ ਇਹ ਨਿਆਜ਼ ਬਣਾਉਣੀ ਕਿੱਦਾਂ, ਚੜਾਉਣੀ ਕਿੱਦਾਂ, ਤਾਂ ਜੋ ਤੁਹਾਡੇ ਤੋਂ ਕੋਈ ਵੀ ਗਲਤੀ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਤਿੰਨ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਇਹ ਨਿਆਜ਼ ਬਣਾਉਣੀ ਕਿੱਦਾਂ, ਦੂਸਰੇ ਭਾਗ ਦੇ ਵਿੱਚ ਇਹ ਗੱਲ ਕਰਾਂਗੇ ਕਿ ਇਹ ਨਿਆਜ਼ ਬਣਾ ਕੇ ਚੜਾਉਣੀ ਕਿੱਦਾਂ ਤੇ ਤੀਸਰੇ ਭਾਗ ਦੇ ਵਿੱਚ ਇਹ ਗੱਲ ਕਰਾਂਗੇ ਕਿ ਇਹ ਨਿਆਜ਼ ਚੜਾ ਕੇ ਘਰ ਆ ਕੇ ਕਿਹੜੀ ਗਲਤੀ ਨਹੀਂ ਕਰਨੀ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਹਿਲੇ ਭਾਗ ਦੀ ਕਿ ਇਹ ਨਿਆਜ਼ ਬਣਾਉਣੀ ਕਿੱਦਾਂ। ਇਸ ਨਿਆਜ਼ ਦੇ ਵਿੱਚ ਤੁਸੀਂ ਚਾਹੇ ਜਿੰਨੇ ਮਰਜ਼ੀ ਚੌਲ ਲੈ ਸਕਦੇ ਹੋ, ਚਾਹੇ ਕਿਲੋ, ਚਾਹੇ 1.25 ਕਿਲੋ, 5 ਕਿਲੋ, ਇਹ ਤੁਹਾਡੀ ਮਰਜ਼ੀ ਹੈ। ਜਿੰਨਾ ਤੁਹਾਡਾ ਦਿਲ ਕਰਦਾ ਜਾਂ ਜਿੰਨੇ ਤੁਹਾਡੇ ਕੋਲੇ ਪੈਸੇ ਨੇ, ਉਸ ਹਿਸਾਬ ਦੇ ਨਾਲ ਚੌਲਾਂ ਦੀ ਨਿਆਜ਼ ਤੁਸੀਂ ਬਣਾਉਣੀ ਹੈ। ਚੌਲਾਂ ਦੀ ਨਿਆਜ਼ ਦੇ ਵਿੱਚ ਜੋ ਕੁਝ ਵੀ ਪੈਂਦਾ ਉਹ ਤੁਸੀਂ ਪਾਉਣਾ, ਪਰ ਇਹ ਦੋ ਚੀਜ਼ਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਚੀਜ਼ ਕਿ ਜੋ ਵੀ ਤੁਸੀਂ Peera di niyaz ਦੇ ਵਿੱਚ ਪਾਓਗੇ, ਉਹਦੇ ਵਿੱਚ ਇਹ ਦੋ ਚੀਜ਼ਾਂ ਜ਼ਰੂਰ ਪਾਉਣੀਆਂ ਨੇ। ਸਭ ਤੋਂ ਪਹਿਲਾਂ ਤੁਹਾਡਾ ਪਿਆਰ ਆਪਣੇ ਪੀਰ ਮੁਰਸ਼ਿਦ ਪ੍ਰਤੀ ਤੇ ਦੂਸਰੀ ਉਸ ਦੇ ਵਿੱਚ ਸ਼ਰਧਾ। ਜਿਸ ਨਿਆਜ਼ ਦੇ ਵਿੱਚ ਆਪਣੇ ਪੀਰ ਪ੍ਰਤੀ ਪਿਆਰ ਹੁੰਦਾ ਹੈ, ਸ਼ਰਧਾ ਹੁੰਦੀ ਹੈ, ਉਹ ਪੀਰ, ਉਹ ਮੁਰਸ਼ਿਦ ਉਸ ਨਿਆਜ਼ ਨੂੰ ਜ਼ਰੂਰ ਕਬੂਲ ਕਰਦੇ ਨੇ। ਇੱਕ ਚੀਜ਼ ਦਾ ਇਹ ਵੀ ਧਿਆਨ ਰੱਖਣਾ ਹੈ ਕਿ ਨਿਆਜ਼ ਬਣਾਉਂਦੇ ਸਮੇਂ ਸਾਫ਼ ਸਫਾਈ ਦਾ ਪੂਰਾ ਖਾਸ ਧਿਆਨ ਰੱਖਣਾ ਹੈ, ਕਿਉਂਕਿ ਜਹਾਂ ਸਫਾਈ ਵਹਾਂ ਖੁਦਾਈ। ਇਸ ਕਰਕੇ ਨਿਆਜ਼ ਬਣਾਉਂਦੇ ਸਮੇਂ ਸਫਾਈ ਦਾ ਪੂਰਾ ਧਿਆਨ ਰੱਖਣਾ ਹੈ। ਇਹ ਤਾਂ ਸੀ ਪਹਿਲਾ ਭਾਗ ਕਿ ਨਿਆਜ਼ ਬਣਾਉਣੀ ਕਿੱਦਾਂ। ਹੁਣ ਗੱਲ ਕਰਦੇ ਹਾਂ ਨਿਆਜ਼ ਚੜਾਉਣੀ ਕਿੱਦਾਂ। ਜਦੋਂ ਤੁਹਾਡੀ ਨਿਆਜ਼ ਬਣ ਗਈ, ਤੁਸੀਂ ਬਹੁਤ ਹੀ ਪਿਆਰ ਨਾਲ ਨਿਆਜ਼ ਬਣਾ ਲਈ, ਜਿੱਥੇ ਵੀ ਬੈਠ ਕੇ ਤੁਸੀਂ ਪੀਰਾਂ ਮੁਰਸ਼ਿਦਾਂ ਦੀ ਬੰਦਗੀ ਕਰਦੇ ਹੋ, ਉਹਨਾਂ ਦੀ ਇਬਾਦਤ ਕਰਦੇ ਹੋ, ਉੱਥੇ ਥੋੜਾ ਜਿਹਾ ਭੋਗ ਲਵਾ ਦੇਣਾ। ਭੋਗ ਲਵਾ ਕੇ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਕਰਕੇ ਉਸ ਨਿਆਜ਼ ਨੂੰ ਕਿਸੇ ਐਸੀ ਜਗ੍ਹਾ ਤੇ ਲੈ ਕੇ ਜਾਣਾ ਹੈ ਜਿੱਥੇ ਬਹੁਤ ਸਾਰੇ ਮਜ਼ਦੂਰ ਖੜਦੇ ਨੇ, ਜਿੱਥੇ ਤੁਸੀਂ ਵੇਖੋਗੇ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਕੋਲੇ ਪੈਸੇ ਨਹੀਂ ਹੈਗੇ ਤੇ ਭੁੱਖ ਲੱਗੀ ਹੋਈ ਹੈ, ਉਹਨਾਂ ਨੂੰ ਜਾ ਕੇ ਉਹ ਨਿਆਜ਼ ਖਵਾਉਣੀ ਹੈ। ਉਹ ਜਦੋਂ ਨਿਆਜ਼ ਖਾਣਗੇ, ਉਹਨਾਂ ਦੇ ਪੇਟ ਦੀ ਅੱਗ ਬੁਝੇਗੀ ਤੇ ਤੁਹਾਨੂੰ ਉਹ ਅਸੀਸਾਂ ਦੇਣਗੇ। ਤੁਹਾਡੇ ਹੱਥੋਂ ਚੰਗਾ ਕਰਮ ਹੋਏਗਾ। ਤੇ ਪੀਰ ਮੁਰਸ਼ਿਦ ਸਿਰਫ ਕਰਮ ਹੀ ਵੇਖਦੇ ਨੇ, ਉਹ ਇਹ ਨਹੀਂ ਵੇਖਦੇ ਕਿ ਅੱਜ ਤੁਸੀਂ ਕਿੰਨਾ ਨਾਮ ਲਿਆ, ਕਿੰਨਾ ਉਹਨਾਂ ਦੀ ਇਬਾਦਤ ਕੀਤੀ ਹੈ। ਬਸ ਉਹ ਤਾਂ ਸਿਰਫ ਇਹ ਵੇਖਦੇ ਨੇ ਕਿ ਅੱਜ ਤੁਸੀਂ ਚੰਗਾ ਕਰਮ ਕੀ ਕੀਤਾ। ਇਸ ਕਰਕੇ ਪੀਰ ਮੁਰਸ਼ਿਦ ਕਹਿੰਦੇ ਨੇ, ਜੋ ਕਰਮ ਹੈ ਉਹੀ ਧਰਮ ਹੈ। ਇਹ ਤਾਂ ਸੀ ਦੂਸਰਾ ਭਾਗ। ਹੁਣ ਗੱਲ ਕਰਦੇ ਹਾਂ ਤੀਸਰੇ ਭਾਗ ਦੀ ਕਿ ਵਾਪਸ ਘਰ ਆ ਕੇ ਤੁਸੀਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਤੁਹਾਡੀ ਚੜ੍ਹਾਈ ਹੋਈ ਨਿਆਜ਼ ਚੰਗੀ ਤਰ੍ਹਾਂ ਕਬੂਲ ਹੋ ਜੇ ਤੇ ਉਲਟਾ ਤੁਹਾਡੇ ਤੇ ਕੋਈ ਨੁਕਸਾਨ ਨਾ ਕਰੇ। ਇਸ ਗੱਲ ਨੂੰ ਧਿਆਨ ਨਾਲ ਸੁਣਿਓ ਤੇ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਲਾਈ ਕਰਿਓ। ਫਿਰ ਨਾ ਕਿਹੋ ਕਿ ਤੁਹਾਡੀ ਚੜ੍ਹਾਈ ਹੋਈ ਨਿਆਜ਼ ਨੇ ਕੰਮ ਨਹੀਂ ਕੀਤਾ, ਫਿਰ ਤੁਸੀਂ ਇਹ ਬਹੁਤ ਸਾਰੇ ਗੱਲਾਂ ਕਹੋਗੇ। ਇਸ ਕਰਕੇ ਧਿਆਨ ਨਾਲ ਪਹਿਲਾਂ ਹੀ ਸੁਣ ਲਓ। ਜਦੋਂ ਤੁਸੀਂ ਘਰ ਵਿੱਚ ਆ ਜਾਣਾ, ਨਿਆਜ਼ ਉੱਥੇ ਵੰਡ ਆਏ ਹੋ, ਤੁਸੀਂ ਖਾਸ ਦੋ ਕੰਮ ਕਰਨੇ ਨੇ। ਸਭ ਤੋਂ ਪਹਿਲਾ ਕੰਮ ਕਿ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਜ਼ਰੂਰ ਕਰਨੀ ਹੈ। ਅਬ ਇੱਦਾਂ ਨਹੀਂ ਕਿ ਕੰਮ ਕਰ ਦਿੱਤਾ ਤੇ ਆਪਣੇ ਪੀਰ ਮੁਰਸ਼ਿਦ ਨੂੰ ਭੁੱਲ ਜਾਓ। ਆਪਣੇ ਮਨ ਦੇ ਵਿੱਚ ਹਮੇਸ਼ਾ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਚੱਲਦੀ ਰਹਿਣੀ ਚਾਹੀਦੀ ਹੈ। ਉਹਨਾਂ ਦੀ ਇਬਾਦਤ ਚੱਲਦੀ ਰਹੇਗੀ ਤੇ ਪੀਰ ਮੁਰਸ਼ਿਦ ਤੁਹਾਡੇ ਤੇ ਕਿਰਪਾ ਕਰਦੇ ਰਹਿਣਗੇ। ਦੂਸਰੀ ਚੀਜ਼, ਕਈਆਂ ਦੇ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਕਿ ਮੈਂ ਅੱਜ ਉਹਨਾਂ ਨੂੰ ਖਾਣਾ ਖਿਲਾ ਕੇ ਆਇਆ, ਮੈਂ ਅੱਜ ਲੋਕਾਂ ਦੇ ਵਿੱਚ ਨਿਆਜ਼ ਵੰਡ ਕੇ ਆਇਆ। ਇੱਕ ਗੱਲ ਯਾਦ ਰੱਖਿਓ, ਉਹਨਾਂ ਨੇ ਆਪਣੇ ਹਿੱਸੇ ਦਾ ਖਾਧਾ, ਉਹਨਾਂ ਨੂੰ ਜੋ ਵੀ ਪੀਰਾਂ ਮੁਰਸ਼ਿਦਾਂ ਨੇ ਦਿੱਤਾ ਉਹ ਪੀਰਾਂ ਮੁਰਸ਼ਿਦਾਂ ਨੇ ਦਿੱਤਾ, ਆਪਾਂ ਕੁਝ ਨਹੀਂ ਦਿੱਤਾ। ਆਪਣੇ ਮਨ ਦੇ ਵਿੱਚ ਕਦੀ ਵੀ ਹੰਕਾਰ ਨਾ ਲੈ ਕੇ ਆਇਓ ਕਿ ਮੈਂ ਸਭ ਕੁਝ ਦੇ ਕੇ ਆਇਆ। ਹਮੇਸ਼ਾ ਇੱਦਾਂ ਕਿਹੋ, ਜੋ ਵੀ ਤੁਸੀਂ ਕੁਝ ਕਰਾਇਆ ਮੇਰੇ ਹੱਥੋਂ, ਮੈਂ ਤਾਂ ਸਿਰਫ ਇੱਕ ਜਰੀਆ, ਕਰ ਤੁਸੀਂ ਰਹੇ ਹੋ। ਇੱਦਾਂ ਕਰਨ ਦੇ ਨਾਲ ਤੁਹਾਡੇ ਮਨ ਦੇ ਵਿੱਚ ਕਦੀ ਵੀ ਹੰਕਾਰ ਨਹੀਂ ਆਏਗਾ। ਇਸ ਗੱਲ ਦਾ ਧਿਆਨ ਰੱਖਿਓ। ਜਦੋਂ ਤੁਸੀਂ ਸਿਰਫ ਇੱਕ ਵਾਰ ਇਹ ਕੰਮ ਕਰੋਗੇ, ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਪੂਰਾ ਰਿਜ਼ਲਟ ਮਿਲੇਗਾ ਤੇ ਦੂਸਰੀ ਵਾਰ ਤੁਸੀਂ ਇਹ ਕੰਮ ਆਪ ਭੱਜ ਕੇ ਕਰੋਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।